ਜਿਸ ਜਗ੍ਹਾ ਤੇ ਅੱਜ ਆਏ ਆ, ਇਸ ਜਗ੍ਹਾ ਦਾ ਇਤਿਹਾਸ ਬਹੁਤ ਵਿਲੱਖਣ ਹੈ। ਇਸ ਜਗ੍ਹਾ ਤੇ ਨਿਕਲਦੇ ਨੇ ਸਰੀਰ ਦੇ ਵਿੱਚੋਂ ਭੂਤ, ਬੁਰੀਆਂ ਆਤਮਾਵਾਂ ਇਸ ਜਗ੍ਹਾ ਤੇ ਆ ਕੇ ਕਹਿੰਦੇ ਚੀਕਾਂ ਮਾਰ ਮਾਰ ਨਿਕਲ ਜਾਂਦੀਆਂ ਹਨ। ਤੇ ਇਸ ਜਗ੍ਹਾ ਤੇ ਹੈ ਬਾਬਾ ਵਡਭਾਗ ਸਿੰਘ ਜੀ ਦੀ ਸਮਾਧ। ਬਾਬਾ ਵਡਭਾਗ ਸਿੰਘ ਜੀ ਨੇ ਭੂਤਾਂ ਦੇ ਮੁਖੀਏ ਨੂੰ ਪਿੰਜਰੇ ਵਿੱਚ ਕਿੰਜ ਕੈਦ ਕੀਤਾ ਤੇ ਕੀ ਹੈ ਪੂਰਾ ਇਤਿਹਾਸ Dera baba vadbhag singh ਜੀ ਦਾ, ਕਿਆ ਅੱਜ ਵੀ ਭੂਤ ਇਸ ਜਗ੍ਹਾ ਤੇ ਨਿਕਲਦੇ ਹਨ? ਇਹ ਸਾਰਾ ਕੁਝ ਵੀਡੀਓ 'ਚ ਤੁਹਾਨੂੰ ਅੱਗੇ ਦੇਖਣ ਨੂੰ ਮਿਲੂਗਾ। ਬਾਬਾ ਵਡਭਾਗ ਸਿੰਘ ਜੀ ਨੇ ਇਸ ਜਗ੍ਹਾ ਤੇ ਕਿੰਨਾ ਚਿਰ ਰੁਕੇ ਆ, ਬਾਬਾ ਵਡਭਾਗ ਸਿੰਘ ਜੀ ਦਾ ਗੁਰੂ ਰਾਮਦਾਸ ਜੀ ਦੇ ਨਾਲ ਕੀ ਰਿਸ਼ਤਾ ਸੀ। ਤੇ ਬਿਨਾਂ ਸਕਿਪ ਕੀਤੇ ਉਹ ਸਾਰੀ ਵੀਡੀਓ ਦੇਖਿਓ ਤੇ ਕਮੈਂਟ ਸੈਕਸ਼ਨ ਦੇ ਵਿੱਚ ਦੱਸਿਓ ਵੀਡੀਓ ਤੁਹਾਨੂੰ ਕਿਹੋ ਜਿਹੀ ਲੱਗੀ। ਤੇ ਆਜੋ ਕਰਦੇ ਹਾਂ ਜੀ ਸ਼ੁਰੂ। ਤੇ welcome ਜੀ ਇੱਕ ਨਵੇਂ ਵਲੌਗ ਦੇ ਵਿੱਚ। ਤੇ ਅੱਜ ਖੜੇ ਹਾਂ ਜੀ Dera baba vadbhag singh ਜੀ, ਜੋ ਕਿ ਹਿਮਾਚਲ ਦੇ ਵਿੱਚ ਪੈਂਦਾ ਹੈ। ਤੇ ਬਹੁਤ ਸੰਗਤਾਂ ਕਹਿ ਰਹੀਆਂ ਸੀ ਵੀ ਭਾਜੀ, ਤੁਸੀਂ Dera baba vadbhag singh ਜੀ ਦਾ ਬਲੌਗ ਨਹੀਂ ਲੈ ਕੇ ਆ ਰਹੇ। ਤੇ ਮੈਂ ਅੱਗੇ ਵੀ ਇਹੀ ਗੱਲ ਕਰਦਾ ਹੁੰਦਾ ਵੀ ਜਦੋਂ ਸਬੱਬ ਬਣਨਾ ਉਦੋਂ ਹੀ ਦਰਸ਼ਨ ਮੇਲੇ ਕਰਨ ਆਉਣਾ ਤੇ ਉਦੋਂ ਬਲੌਗ ਰੈਡੀ ਹੋ ਜਾਂਦਾ ਆ। ਕੱਲ ਆਪਾਂ ਸੀਗੇ, ਜਿੱਦਾਂ ਤੁਸੀਂ ਪਿਛਲੀ ਵੀਡੀਓ 'ਚ ਦੇਖਿਆ ਸੀਗਾ, ਗੋਬਿੰਦਪੁਰ, ਜਿੱਥੇ ਦਾਤੀਆਂ ਦੇ ਨਾਲ ਜਿਹੜੀਆਂ ਸਰੀਰ ਦੀਆਂ ਦਰਦਾਂ ਆ ਉਹਨਾਂ ਤੋਂ ਛੁਟਕਾਰਾ ਮਿਲਦਾ ਆ। ਤੇ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਦੇ ਚਰਨ ਛੋਹ ਪ੍ਰਾਪਤ ਆ ਉਸ ਸਥਾਨ ਨੂੰ। ਤੇ ਰਾਤੀ ਮੈਂ ਇਸ ਸਥਾਨ ਤੇ ਆ ਗਿਆ ਸੀਗਾ ਜਦੋਂ ਰਾਤੋਂ ਰਾਤ ਬਾਇਆ ਜੇਜੋਂ ਹੋ ਗਏ। ਤੇ ਆਜੋ ਚੱਲਦੇ ਹਾਂ ਜੀ ਤੇ ਗੱਲ ਕਰਾਂਗੇ ਅੱਜ ਬਾਬਾ ਵਡਭਾਗ ਸਿੰਘ ਜੀ ਦੇ ਜੀਵਨ ਬਾਰੇ, ਕਿਉਂਕਿ ਇੱਥੇ ਕਿਹਾ ਜਾਂਦਾ ਆ ਵੀ ਇੱਥੇ ਤੁਹਾਡੀਆਂ ਜਿਹੜੀਆਂ ਬੁਰੀਆਂ ਤਾਕਤਾਂ, ਬੁਰੀਆਂ ਸ਼ਕਤੀਆਂ, ਇਹਦੇ ਭੂਤ ਪ੍ਰੇਤ ਇੱਥੇ ਕੱਢੇ ਜਾਂਦੇ ਆ। ਬਿਲਕੁਲ ਸਹੀ ਗੱਲ ਆ। ਤੇ ਆਜੋ ਚੱਲਦੇ ਹਾਂ ਜੀ, ਕਰਾਉਂਦੇ ਆ ਦਰਸ਼ਨ। ਇੱਕ ਇੱਥੇ ਹੈ ਬੇਰੀ ਸਾਹਿਬ ਤੇ ਮੰਜੀ ਸਾਹਿਬ ਤੇ ਧੌਲੀ ਧਾਰ। ਔਰ ਕਿਹਾ ਜਾਂਦਾ ਹੈ ਵੀ ਬੇਰੀ ਸਾਹਿਬ ਦੀ ਥੱਲੇ ਬਹਿ ਕੇ ਬਾਬਾ ਵਡਭਾਗ ਸਿੰਘ ਜੀ ਨੇ 17 ਸਾਲ ਕੁਛ ਮਹੀਨੇ ਉਸ ਜਗ੍ਹਾ ਤੇ ਤਪ ਕੀਤਾ, ਤਪੱਸਿਆ ਕੀਤੀ ਤੇ ਸੰਗਤਾਂ ਦਾ ਆਧਾਰ ਕੀਤਾ। ਤੇ ਆਜੋ ਚੱਲਦੇ ਹਾਂ ਜੀ ਤੇ ਕਰਦੇ ਹਾਂ ਦਰਸ਼ਨ। ਤੇ ਇਸੇ ਜਗ੍ਹਾ ਤੇ ਬਾਬਾ ਜੀ ਦੇ ਮਾਤਾ ਜੀ ਤੇ ਬਾਬਾ ਜੀ ਦੇ ਭੈਣ ਜੀ, ਇਸੇ ਜਗ੍ਹਾ ਉਹਨਾਂ ਦੀਆਂ ਸਮਾਧਾਂ ਹੈ। ਤੇ ਆਜੋ ਕਰੀਏ ਦਰਸ਼ਨ ਮੇਲੇ। ਸੰਗਤ ਜੀ, ਹੁਣ ਆਪਾਂ ਪਹੁੰਚ ਗਏ ਹਾਂ ਬੇਰੀ ਸਾਹਿਬ ਤੇ। ਬਾਬਾ ਵਡਭਾਗ ਸਿੰਘ ਜੀ ਜਦੋਂ ਕਰਤਾਰਪੁਰ ਤੋਂ ਆਏ ਸੀ ਤੇ ਇਸੇ ਜਗ੍ਹਾ ਤੇ ਪਹਿਲਾਂ ਇਸ ਸਥਾਨ ਤੇ ਆਏ ਸੀ, ਤਾਂ ਉਹ ਬੇਰੀ ਜਦੋਂ ਇੱਥੇ ਅੰਦਰ ਇੱਥੇ ਹੈਗੀ ਅੱਜ ਵੀ ਬੇਰੀ, ਅੱਜ ਉਹਦੇ ਵੀ ਦਰਸ਼ਨ ਕਰਾਵਾਂਗੇ। ਤੇ ਇੱਥੇ ਭਾਈ ਸਾਹਿਬ ਮਿਲੇ ਮੈਨੂੰ ਜਿਹੜੇ ਇੱਥੇ ਸੇਵਾ ਕਰਦੇ, ਇੱਥੇ ਬਾਬਾ ਵਡਭਾਗ ਸਿੰਘ ਜੀ ਦੀ ਸਮਾਧ ਆ, ਤੇ ਆਪਾਂ ਉਹਨਾਂ ਦੇ ਨਾਲ ਪੂਰਾ ਇਤਿਹਾਸ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਜੀ। ਇੱਥੇ ਬਾਬਾ ਵਡਭਾਗ ਸਿੰਘ ਕਰਤਾਰਪੁਰ ਜਲੰਧਰ ਕੋਲੋਂ ਚੱਲ ਕੇ ਇਸ ਬੇਰੀ ਦੇ ਥੱਲੇ ਆ ਕੇ ਬੈਠੇ ਸੀ।
ਹਾਂਜੀ। ਅੱਛਾ ਜੀ। ਜਿਹੜੀ ਬੇਰੀ ਇੱਥੇ ਅੰਦਰ ਸਥਾਪਿਤ ਆ।
ਹਾਂਜੀ, ਹਾਂਜੀ।
ਅੱਛਾ ਜੀ।
ਇਹ ਤਕਰੀਬਨ ਗੁਰੂ ਸਾਹਿਬ ਇੱਥੇ ਆਏ ਨੇ 1740 ਵਿੱਚ।
1740 ਦੇ ਵਿੱਚ?
ਹਾਂਜੀ, ਹਾਂਜੀ, ਹਾਂਜੀ। ਇੱਥੇ 17 ਸਾਲ 8 ਮਹੀਨੇ।
17 ਸਾਲ 8 ਮਹੀਨੇ ਰੁਕੇ ਆ।
ਹਾਂਜੀ, ਹਾਂਜੀ।
ਅੱਛਾ, ਜਦੋਂ ਕਹਿੰਦੇ ਬਾਬਾ ਵਡਭਾਗ ਸਿੰਘ ਜੀ ਇਸ ਸਥਾਨ ਤੇ ਆਏ ਆ, ਜਦੋਂ ਬੇਰੀ ਦੇ ਥੱਲੇ ਰੁਕੇ ਆ, ਤੇ ਉਸ ਵੇਲੇ ਦੱਸਿਆ ਜਾਂਦਾ ਕਿ ਵੀ ਇੱਕ ਰਾਖਸ਼ ਸੀਗਾ ਨਾਹਰ ਸਿੰਘ।
ਹਾਂਜੀ, ਹਾਂਜੀ। ਹਾਂਜੀ। ਹਾਂਜੀ, ਹਾਂਜੀ।
ਤੇ ਉਹ ਕਹਿੰਦੇ ਉਸ ਜਗ੍ਹਾ ਦੇ ਉੱਤੇ ਉਸ ਦਰਖਤ ਦੇ ਥੱਲੇ ਹੁੰਦਾ ਸੀਗਾ।
ਹਾਂਜੀ, ਹਾਂਜੀ। ਜਦੋਂ ਬਾਬਾ ਵਡਭਾਗ ਸਿੰਘ ਇਸ ਬੇਰੀ ਥੱਲੇ ਆਏ ਸੀ, ਇੱਥੇ ਨਾਹਰ ਸਿੰਘ ਰਾਖਸ਼ ਦਾ ਡੇਰਾ ਹੁੰਦਾ ਸੀ।
ਹਾਂਜੀ। ਅੱਛਾ ਜੀ।
ਜਦੋਂ ਬਾਬਾ ਵਡਭਾਗ ਸਿੰਘ ਇਸ ਬੇਰੀ ਥੱਲੇ ਆ ਕੇ ਬੈਠੇ, ਉਹ ਰਾਖਸ਼ ਨੇ ਆਪਣੇ ਤਿੰਨ ਭਰਾ ਸੀ, ਉਹ ਆਪਣੇ ਭਰਾਵਾਂ
ਹਾਂਜੀ। ਤੇ ਰਾਖਸ਼ ਸੀ, ਤਿੰਨ ਭਰਾ ਸੀਗੇ?
ਹਾਂਜੀ, ਹਾਂਜੀ।
ਅੱਛਾ ਜੀ।
ਕਾਲੀਦਾਸ, ਅੱਛਾ। ਸੂਰਬੀਰ ਤੇ ਨਾਹਰ ਸਿੰਘ।
ਓਕੇ।
ਤੇ ਜਦੋਂ ਬਾਬਾ ਵਡਭਾਗ ਸਿੰਘ ਇਸ ਬੇਰੀ ਥੱਲੇ ਆ ਕੇ ਬੈਠੇ, ਹਾਂ। ਨਾਹਰ ਸਿੰਘ ਨੇ ਪਹਿਲਾਂ ਆਪਣਾ ਜ਼ੋਰ ਲਾਇਆ ਵੀ ਕਿਸੇ ਤਰੀਕੇ ਨਾਲ ਬਾਬਾ ਵਡਭਾਗ ਸਿੰਘ ਨੂੰ ਇੱਥੇ ਮੈਂ ਠਾਲਦਾ।
ਅੱਛਾ।
ਤੇ ਬੋਲਿਆ ਵੀ ਕਿ ਤੁਸੀਂ ਆਪਣਾ ਸਥਾਨ ਛੱਡ ਦਿਓ, ਹਾਂ। ਵੀ ਇਹ ਸਥਾਨ ਮੇਰਾ ਵਾ।
ਓਕੇ।
ਤੇ ਬਾਬਾ ਜੀ ਨੇ ਆਖਿਆ ਵੀ ਨਹੀਂ ਨਾਹਰ ਸਿੰਘਾ, ਹੁਣ ਤੇਰੇ ਕੋਲ ਸੇਵਾ ਲੈਣੀ ਆ।
ਅੱਛਾ ਜੀ।
ਤੂੰ ਜਿਹੜਾ ਵੀ ਕੋਈ ਕਿਸੇ ਨੂੰ ਭੂਤ ਪ੍ਰੇਤ ਜਾਂ ਕੋਈ ਵੀ ਗੱਲਬਾਤ ਹੋਏਗੀ, ਹਾਂ। ਛੋਟਾ ਬਾਲ ਰੂਪ ਬਣਾ ਕੇ ਤੇ ਬਾਬਾ ਜੀ ਨੇ ਉਹਨੂੰ ਬੱਚਾ ਬਣਾ ਕੇ ਤੇ ਪਿੰਜਰੇ ਵਿੱਚ ਕੈਦ ਕਰ ਲਿਆ।
ਰਾਖਸ਼ ਨੂੰ?
ਹਾਂਜੀ।
ਅੱਛਾ ਜੀ, ਇਸੇ ਸਥਾਨ ਤੇ?
ਹਾਂਜੀ।
ਅੱਛਾ ਜੀ।
ਕੈਦ ਕਰਕੇ, ਹਾਂ। ਤੇ ਈਂਦ ਬਣਾਈ, ਤੇ ਜਿੰਨੂੰ ਵੀ ਕੋਈ ਓਪਰੀ ਕਸਰ ਹੋਏਗੀ ਤੂੰ ਕੱਢਿਆ ਕਰੇਂਗਾ, ਤੇ ਉਹਦਾ ਧੌਲੀ ਧਾਰ ਤੇ ਡੇਰਾ ਲਾਤਾ ਜੀ।
ਯਾਨੀ ਇੱਥੋਂ ਇਸ ਸਥਾਨ ਤੋਂ ਧੌਲੀ ਧਾਰ ਭੇਜ ਦਿੱਤਾ। ਧੌਲੀ ਧਾਰ ਇੱਥੋਂ ਕਿੰਨਾ ਰਸਤਾ ਹੈ ਇੱਥੋਂ?
1.5 ਕਿਲੋਮੀਟਰ ਜੀ।
1.5 ਕਿਲੋਮੀਟਰ ਉਸ ਜਗ੍ਹਾ ਤੇ ਭੇਜ ਦਿੱਤਾ।
ਹਾਂਜੀ, ਹਾਂਜੀ।
ਅੱਛਾ ਜੀ। ਉਹ ਹੁਣ ਜਿਹੜਾ ਨਾਹਰ ਸਿੰਘ ਰਾਖਸ਼ ਦਾ ਧੌਲੀ ਧਾਰ ਇਸ ਵੇਲੇ ਉਹਦਾ ਪਹਿਰਾ ਉੱਥੇ ਆ।
ਉਹਦਾ ਪਹਿਰਾ ਜੀ ਉੱਥੇ। ਹਾਂਜੀ, ਹਾਂਜੀ।
ਤੇ ਜਿਹੜੇ ਭੂਤ ਪ੍ਰੇਤਾਂ ਦੀਆਂ ਆ ਵੀ ਜਿਹਨਾਂ ਨੂੰ ਕਸਰਾਂ ਹੁੰਦੀਆਂ, ਉਹ ਉੱਥੇ ਠੀਕ ਹੁੰਦੀਆਂ ਜਾ ਕੇ?
ਹਾਂਜੀ, ਹਾਂਜੀ, ਹਾਂਜੀ।
ਪਹਿਲਾਂ ਉੱਥੇ ਜਾਂਦੇ ਆ?
ਹਾਂਜੀ, ਹਾਂਜੀ।
ਉਸ ਤੋਂ ਬਾਅਦ ਫਿਰ?
ਫਿਰ ਇੱਥੇ ਆ ਕੇ ਮੱਥਾ ਟੇਕਦੇ ਇਸ ਸਥਾਨ ਤੇ। ਹਾਂਜੀ, ਹਾਂਜੀ।
ਠੀਕ, ਇਹ ਇੱਥੇ ਦਾ ਇਤਿਹਾਸ ਹੈ ਨਾ।
ਹਾਂਜੀ, ਹਾਂਜੀ, ਹਾਂਜੀ।
ਤੇ ਇੱਧਰ ਬੀਬੀ ਭਾਨੀ ਜੀ ਦੀ ਸਮਾਧ?
ਹਾਂ, ਉਹਨਾਂ ਦੀ ਸਮਾਧ ਇੱਥੇ।
ਇਹ ਬਾਬਾ ਵਡਭਾਗ ਸਿੰਘ ਜੀ ਦੇ ਭੈਣ ਸੀਗੇ ਨਾ?
ਹਾਂਜੀ, ਹਾਂਜੀ। ਭੈਣ ਜੀ ਸੀ।
ਭੈਣ ਜੀ ਸੀਗੇ ਤੇ ਨਾਲ ਉਹਨਾਂ ਦੇ ਮਾਤਾ ਰਾਜ ਕੌਰ, ਉਹਨਾਂ ਦੀ ਸਮਾਧ ਵੀ ਇਸੇ ਜਗ੍ਹਾ ਤੇ ਹੈ ਨਾ?
ਮਾਤਾ ਰਾਜ ਕੌਰ ਹੈ ਜੀ। ਹਾਂਜੀ, ਹਾਂਜੀ, ਹਾਂਜੀ।
ਠੀਕ ਆ।
ਉਹ ਮਾਤਾ ਜੀ ਸਨ।
ਤੇ ਇੱਧਰਲੇ ਪਾਸੇ ਜਿਹੜੀ ਇਹਦੇ ਬੈਕ ਸਾਈਡ ਤਾਂ ਮੰਜੀ ਸਾਹਿਬ ਆ।
ਹਾਂਜੀ, ਹਾਂਜੀ।
ਇਸ ਜਗ੍ਹਾ ਤੇ ਤਾਂ ਕਰਦੇ ਸੀ ਉਹ ਤਪੱਸਿਆ ਨਾ?
ਹਾਂਜੀ, ਹਾਂਜੀ।
ਇਸ ਸਥਾਨ ਦੇ ਉੱਤੇ।
ਹਾਂਜੀ, ਹਾਂਜੀ।
ਤੇ ਇੱਧਰ ਜਿਹੜਾ ਮੰਜੀ ਸਾਹਿਬ ਗੁਰਦੁਆਰਾ ਸਾਹਿਬ ਆ,
ਇਹ ਬਾਬਾ ਜੀ ਦਾ ਘਰ ਸੀ ਜੀ।
ਇਸ ਜਗ੍ਹਾ ਤੇ ਬਾਬਾ ਜੀ ਦਾ ਘਰ ਸੀ, ਰਿਹਾਇਸ਼ ਉੱਧਰਲੇ ਸਾਈਡ ਸੀਗੀ ਨਾ?
ਹਾਂਜੀ, ਹਾਂਜੀ, ਹਾਂਜੀ।
ਠੀਕ ਆ ਜੀ।
ਹਾਂਜੀ, ਹਾਂਜੀ।
ਤੇ ਬਾਬਾ ਜੀ ਦੀ ਸਮਾਧ ਵੀ ਅੰਦਰ ਬਣੀ ਹੋਈ ਹੈ?
ਹਾਂਜੀ, ਸਮਾਧ ਅੰਦਰ।
ਤੇ ਜਿਹੜੀ ਉਹਨਾਂ ਨੇ ਜਿਹੜਾ ਸਰੀਰ ਇਸੇ ਜਗ੍ਹਾ ਤੇ
ਇਸ ਜਗ੍ਹਾ ਦੇ ਤਿਆਗਿਆ ਜੀ।
ਇਸ ਜਗ੍ਹਾ ਤੇ ਤਿਆਗਿਆ ਸੀ।
ਹਾਂਜੀ, ਹਾਂਜੀ।
ਤੇ ਜਿਹੜਾ ਅੰਦਰ ਨਿਸ਼ਾਨ ਸਾਹਿਬ ਆ?
ਨਿਸ਼ਾਨ ਸਾਹਿਬ ਜੀ। ਉਹ ਚੀਲ ਦਾ ਦਰਖਤ ਹੈ ਜੀ, ਉਹ 4 ਸਾਲ ਬਾਅਦ ਉਹਦੀ ਦੇਹ ਚੇਂਜ ਕੀਤੀ ਜਾਂਦੀ ਹੈ ਜੀ।
ਅੱਛਾ, ਉਹ ਚੀਲ ਦਾ ਦਰਖਤ ਆ?
ਹਾਂਜੀ, ਹਾਂਜੀ, ਹਾਂਜੀ।
ਨਿਸ਼ਾਨ ਸਾਹਿਬ ਉੱਦਾਂ ਪੋਲ ਲੋਹੇ ਦਾ ਨਹੀਂਗਾ?
ਨਹੀਂ, ਲੋਹੇ ਦਾ ਨਹੀਂ ਜੀ।
ਅੱਛਾ ਜੀ।
ਹਾਂਜੀ।
4 ਸਾਲ ਬਾਅਦ
ਇਹਦੀ ਦੇਹ ਬਦਲੀ ਜਾਂਦੀ ਹੈ ਜੀ।
ਚੋਲਾ ਸਾਹਿਬ?
ਹਾਂਜੀ, ਚੋਲਾ ਸਾਹਿਬ ਵੀ ਤੇ ਉਹ ਜਿਹੜੀ ਲੱਕੜ ਹੈ ਚੀਲ ਦੀ, ਉਹ ਵੀ ਬਦਲੀ ਜਾਂਦੀ ਹੈ।
ਅੱਛਾ, ਚੀਲ ਬਕਾਇਦਾ ਲਿਆ ਕੇ 4 ਸਾਲ ਬਾਅਦ ਚੋਲਾ ਸਾਹਿਬ ਵੀ ਬਦਲਦੇ ਆ ਤੇ ਉਹ ਚੀਲ ਪੂਰੀ ਬਦਲ ਦਿੰਦੇ ਆ ਨਾ?
ਹਾਂਜੀ।
ਠੀਕ ਹੈ।
ਜਿੱਦਾਂ ਆਦਮੀ ਦਾ ਸੰਸਕਾਰ ਕਰਦੇ ਆ, ਇਸੇ ਤਰੀਕੇ ਨਾਲ ਉਹ ਚੀਲ ਦਾ ਸੰਸਕਾਰ ਕੀਤਾ ਜਾਂਦਾ ਤੇ ਜਲ ਪ੍ਰਵਾਹ ਕੀਤੀ ਜਾਂਦੀ ਹੈ।
ਅੱਛਾ ਜੀ।
ਹਾਂਜੀ।
ਤੇ ਜਿਹੜਾ ਬਾਬਾ ਵਡਭਾਗ ਸਿੰਘ ਜੀ ਦਾ ਜਿਹੜਾ ਪਿਛੋਕੜ ਆ, ਇਹ ਗੁਰੂ ਰਾਮਦਾਸ ਜੀ ਦੇ ਨਾਲ, ਉਹਨਾਂ ਦੀ ਕਿੰਨਵੀਂ ਪੀੜ੍ਹੀ ਦਾ?
ਹਾਂਜੀ, ਹਾਂਜੀ। ਜਿਹੜਾ ਬਾਬਾ ਵਡਭਾਗ ਸਿੰਘ ਜੀ, ਇਹ ਗੁਰੂ ਰਾਮਦਾਸ ਸਾਹਿਬ ਤੋਂ ਮਹਾਰਾਜ ਤੋਂ ਬਾਅਦ 'ਚ ਹੋਏ ਗੁਰੂ ਅਰਜਨ ਦੇਵ, ਉਹਨਾਂ ਤੋਂ ਬਾਅਦ 'ਚ ਹੋਏ ਗੁਰੂ ਹਰਗੋਬਿੰਦ ਸਾਹਿਬ। ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪੰਜ ਪੁੱਤਰ ਹੋਏ। ਬਾਬਾ ਗੁਰਦਿੱਤਾ ਜੀ ਸਭ ਤੋਂ ਵੱਡੇ ਪੁੱਤਰ ਸਨ।
ਬਾਬਾ ਗੁਰਦਿੱਤਾ ਜੀ ਉਦਾਸੀਨ ਸਾਧੂ ਹੋਏ ਆ।
ਹਾਂਜੀ। ਜੀ। ਜਿਹੜੇ ਸਭ ਤੋਂ ਵੱਡੇ ਸੁਪੁੱਤਰ ਸਨ ਬਾਬਾ ਗੁਰਦਿੱਤਾ ਜੀ, ਉਹਨਾਂ ਦੇ ਦੋ ਸੁਪੁੱਤਰ ਹੋਏ ਆ, ਗੁਰੂ ਹਰਰਾਏ ਸਾਹਿਬ ਤੇ ਧੀਰਮਲ। ਜਿਹੜੇ ਗੁਰੂ ਹਰਰਾਏ ਸਾਹਿਬ ਸੀ, ਉਹ ਕੀਰਤਪੁਰ ਸਾਹਿਬ ਦੀ ਧਰਤੀ ਤੇ ਚਲੇ ਗਏ। ਜੀ। ਠੀਕ ਹੈ। ਜੀ। ਜਿਹੜਾ ਭਾਈ ਧੀਰਮਲ ਸੀ, ਉਹ ਕਰਤਾਰਪੁਰ ਸਾਹਿਬ ਹੀ ਰਿਹਾ।
ਜੀ।
ਉਹਨਾਂ ਦੀ ਪੀੜ੍ਹੀ ਦੇ ਵਿੱਚੋਂ ਬਾਬਾ ਵਡਭਾਗ ਸਿੰਘ ਹੋਏ ਆ।
ਉਹਨਾਂ ਦੀ ਪੀੜ੍ਹੀ ਚ?
ਹਾਂਜੀ, ਹਾਂਜੀ।
ਜੀ।
ਹਾਂਜੀ, ਇਹ ਕਰਤਾਰਪੁਰ ਸਾਹਿਬ ਇਹਨਾਂ ਦੀ ਜੋ ਵੀ ਪ੍ਰਾਪਰਟੀ ਹੈ।
ਕਰਤਾਰਪੁਰ ਸਾਹਿਬ ਗੁਰਦੁਆਰਾ ਸਾਹਿਬ ਬਣਿਆ ਹੋਇਆ।
ਹਾਂਜੀ, ਹਾਂਜੀ।
ਇਹ ਸੀਗਾ ਜੀ ਇੱਥੇ ਦਾ ਇਤਿਹਾਸ। ਜਿਹੜੀਆਂ ਸੰਗਤਾਂ ਨੂੰ ਪਤਾ ਆ ਤੇ ਉਹ ਕਮੈਂਟ ਸੈਕਸ਼ਨ 'ਚ ਦੱਸਿਓ, ਤੇ ਜਿਨ੍ਹਾਂ ਨੂੰ ਨਹੀਂ ਪਤਾ ਸੀ ਉਹ ਵੀ ਜ਼ਰੂਰ ਦੱਸਿਓ। ਤੇ ਹੁਣ ਜਦੋਂ ਸੰਗਤਾਂ ਨੇ ਵੀਡੀਓ ਦੇਖਣੀ ਨਾ ਸਾਰਿਆਂ ਨੇ, ਤਾਂ ਸਾਰਿਆਂ ਨੇ ਇਸ ਜਗ੍ਹਾ ਦੇ ਲੋਕੇਸ਼ਨ ਬਾਰੇ ਜ਼ਰੂਰ ਪੁੱਛਣਾ। ਤੇ ਆਪਾਂ ਹੁਣ ਭਾਈ ਸਾਹਿਬ ਤੋਂ ਇਹ ਵੀ ਜਾਣਕਾਰੀ ਲਵਾਂਗੇ। ਭਾਈ ਸਾਹਿਬ, ਵੀ ਜਦੋਂ ਮੰਨ ਲਓ ਜਦੋਂ ਆਪਾਂ ਜਲੰਧਰ ਆ ਜਾਂਦੇ ਆ ਬੱਸ ਸਟੈਂਡ ਦੇ ਉੱਤੇ, ਜਲੰਧਰ ਤੋਂ ਆਪਾਂ ਬਾਬਾ ਵਡਭਾਗ ਸਿੰਘ ਜੀ ਆਉਣਾ ਹੋਵੇ ਤਾਂ ਕਿੱਦਾਂ ਕਿੱਦਾਂ ਬੱਸ ਚੇਂਜ ਕਰਨੀ ਪੈਂਦੀ ਹੈ ਤੇ ਕਿੱਦਾਂ ਕਿੱਦਾਂ ਆਉਂਦਾ ਹੈ?
ਹਾਂਜੀ, ਹਾਂਜੀ। ਜਲੰਧਰ ਤੋਂ ਤੁਸੀਂ ਹੁਸ਼ਿਆਰਪੁਰ ਆਉਣਾ ਜੀ।
ਜਲੰਧਰ ਤੋਂ ਹੁਸ਼ਿਆਰਪੁਰ।
ਹਾਂਜੀ, ਹੁਸ਼ਿਆਰਪੁਰ ਤੋਂ ਤੁਸੀਂ ਅੰਬ ਸ਼ਹਿਰ ਦੀ ਬੱਸ ਲੈਣੀ ਆ।
ਅੰਬ ਅੰਬ ਸ਼ਹਿਰ ਦੀ।
ਸ਼ਹਿਰ। ਹਾਂਜੀ।
ਜੀ, ਜੀ।
ਅੰਬ ਸ਼ਹਿਰ ਤੋਂ ਤੁਸੀਂ ਮਿਆੜੀ ਪਿੰਡ ਦੀ ਬੱਸ ਲੈਣੀ ਆ।
ਮੈੜੀ ਪਿੰਡ?
ਹਾਂਜੀ, ਹਾਂਜੀ।
ਅੱਛਾ ਜੀ।
ਜਿਹੜਾ ਡੇਰਾ ਹੈ ਮਿਆੜੀ ਪਿੰਡ ਵਿੱਚ।
ਮਿਆੜੀ ਪਿੰਡ 'ਚ ਹੀ ਹੈ ਨਾ?
ਹਾਂਜੀ, ਹਾਂਜੀ, ਹਾਂਜੀ।
ਅੰਬ ਜਾ ਕੇ ਤੁਸੀਂ ਡੇਰਾ ਬਾਬਾ ਵਡਭਾਗ ਸਿੰਘ ਵੀ ਕਹਿ ਕੇ ਆ ਸਕਦੇ?
ਹਾਂਜੀ, ਆ ਸਕਦੇ, ਆ ਸਕਦੇ।
ਤੇ ਅੰਬ ਤੋਂ ਕਿੰਨੇ ਕਿਲੋਮੀਟਰ ਹੈ ਇਹ?
ਇਹ 9 ਕਿਲੋਮੀਟਰ ਜੀ।
ਲਾਗੇ ਹੀ ਹੈ ਨਾ?
ਹਾਂਜੀ, ਹਾਂਜੀ।
ਤੇ ਜਿਹੜੀਆਂ ਸੰਗਤਾਂ ਦੂਰੋਂ ਦੁਰਾਡਿਓਂ ਆਉਂਦੀਆਂ ਆ, ਉਹਨਾਂ ਦੇ ਰਹਿਣ ਲਈ ਸਰਾਵਾਂ ਬਣੀਆਂ ਹੋਈਆਂ?
ਹਾਂਜੀ, ਹਾਂਜੀ। ਬਣੀਆਂ ਜੀ, ਬਣੀਆਂ।
ਹੋਟਲ ਵੀ ਹੈ ਇੱਥੇ?
ਹਾਂ, ਸਭ ਕੁਝ ਹੈ।
ਸਾਰਾ ਕੁਝ ਹੈਗਾ ਨਾ?
ਹਾਂਜੀ, ਹਾਂਜੀ, ਹਾਂਜੀ।
ਤੇ ਦਿਨ ਆਉਣ, ਰਾਤ ਆਉਣ ਤੇ ਸੰਗਤਾਂ ਲਈ ਪੂਰੀ ਰਿਹਾਇਸ਼ ਇੱਥੇ?
ਹਾਂਜੀ, ਬਿਲਕੁਲ ਜੀ।
ਖੁੱਲ੍ਹੀ ਹੈ ਨਾ?
ਹਾਂਜੀ, ਹਾਂਜੀ।
ਤਕਰੀਬਨ ਸਾਰੀਆਂ ਸੰਗਤਾਂ ਨੂੰ ਪਤਾ ਹੈ, ਪਰ ਫਿਰ ਵੀ ਕੋਈ ਸੰਗਤਾਂ ਹੁੰਦੀਆਂ ਜਿਹੜੀਆਂ ਪੰਜਾਬ ਤੋਂ ਦੂਰੋਂ ਦੇਖ ਰਹੀਆਂ ਹੁੰਦੀਆਂ ਜਾਂ ਸਾਊਥ ਤੋਂ ਦੇਖ ਰਹੀਆਂ, ਸਾਰੇ ਦੇਖਦੇ, ਉਹ ਵੀ ਕਿਸੇ ਵੇਲੇ ਲੋਕੇਸ਼ਨ ਪੁੱਛ ਲੈਂਦੇ। ਉਹਨਾਂ ਦੇ ਲਈ, ਉਹਨਾਂ ਵੀਰਾਂ ਭਰਾਵਾਂ ਲਈ, ਭੈਣਾਂ ਦੇ ਲਈ ਇਹ ਮੈਂ ਲੋਕੇਸ਼ਨ ਦੱਸੀ। ਔਰ ਇਸ ਜਗ੍ਹਾ ਦੇ ਉੱਤੇ ਇਹ ਜਿਹੜੇ ਸੰਗਤਾਂ ਆਉਂਦੀਆਂ ਆ, ਉਹ ਜਿਨ੍ਹਾਂ ਨੂੰ ਕਸਰਾਂ ਹੁੰਦੀਆਂ, ਉਹਦੇ ਬਾਰੇ ਵੀ ਦੱਸ ਦਿਓ ਵੀ ਕਿਹੜੀਆਂ ਸੰਗਤਾਂ ਇਸ ਜਗ੍ਹਾ ਤੇ ਆਉਂਦੀਆਂ ਤੇ ਕਿਹਨਾਂ ਦੇ ਦੁੱਖ ਦਰਦ ਦੂਰ ਹੁੰਦੇ ਆ।
ਸੰਗਤਾਂ ਤੇ ਹਰ ਪ੍ਰਕਾਰ ਦੀ ਆਉਂਦੀ ਹੈ ਜੀ ਉੱਦਾਂ।
ਜੀ, ਜੀ।
ਉੱਦਾਂ ਜਿਹਨੂੰ ਕੋਈ ਕਸਰ ਹੁੰਦੀ ਆ, ਉਹ ਆ ਜੇ ਤੇ ਇੱਥੇ ਧੌਲੀ ਧਾਰ ਇਸ਼ਨਾਨ ਕਰ ਲੇ।
ਜੀ। ਜੀ, ਜੀ।
ਚਲੋ ਮਹਾਰਾਜ ਦੀ ਕਿਰਪਾ ਨਾਲ ਭੂਤ ਪ੍ਰੇਤ ਦੀ ਜਿਹਨੂੰ ਕੋਈ ਕਸਰ ਹੁੰਦੀ ਆ।
ਜੀ, ਜੀ, ਜੀ।
ਹਾਂਜੀ, ਹਾਂਜੀ।
ਤੇ ਉਹ ਇਸ ਜਗ੍ਹਾ ਤੇ ਆ ਕੇ ਬਿਲਕੁਲ ਠੀਕ ਹੋ ਜਾਂਦੇ, ਮੁੜ ਕੇ ਉਦਾਂ ਦਾ ਕੁਝ ਨਹੀਂ ਹੁੰਦਾ ਨਾ?
ਹਾਂਜੀ, ਹਾਂਜੀ। ਨਹੀਂ ਜੀ, ਨਹੀਂ।
ਜੀ। ਤੇ ਇਹ ਜਦੋਂ ਦੇ ਬਾਬਾ ਜੀ ਇੱਥੇ, ਮਤਲਬ ਉਹਨਾਂ ਨੇ ਸਰੀਰ ਛੱਡਿਆ ਆ, ਉਦੋਂ ਤੋਂ ਹੀ ਨਿਰੰਤਰ ਇਹ ਚੱਲਦਾ ਆ ਰਿਹਾ ਸਾਰਾ ਕੁਛ?
ਹਾਂਜੀ, ਹਾਂਜੀ। ਹਾਂਜੀ, ਹਾਂਜੀ, ਬਿਲਕੁਲ।
ਧੌਲੀ ਧਾਰ ਦਾ ਵੀ, ਨਾਹਰ ਸਿੰਘ ਜੀ ਦਾ ਵੀ।
ਹਾਂਜੀ, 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 ਹਾਂਜੀ।
ਜੀ, ਜੀ, ਜੀ। ਚਲੋ, ਬਹੁਤ ਵਧੀਆ ਭਾਜੀ, ਤੁਸੀਂ ਬਹੁਤ ਪਿਆਰ ਦੇ ਨਾਲ ਇਤਿਹਾਸ ਬਾਰੇ ਜਾਣੂ ਕਰਵਾਇਆ।
ਹਾਂਜੀ।
ਤੇ ਮੇਰਾ ਜਿਹੜਾ ਮੇਨ ਮੋਟਿਵ ਹੁੰਦਾ ਨਾ, ਮੈਂ ਜਿਸ ਸਥਾਨ ਤੇ ਵੀ ਜਾਵਾਂ ਭਾਜੀ, ਮੈਂ ਰਾਤੀਂ ਆ ਗਿਆ ਸੀ ਸੱਚ।
ਹਾਂਜੀ, ਹਾਂਜੀ, ਹਾਂਜੀ।
ਤੇ ਮੈਂ ਇਹ ਸੋਚਦਾ ਸੀਗਾ ਵੀ ਇਤਿਹਾਸ ਬਾਰੇ ਪਤਾ ਹੁੰਦਾ, ਪਰ ਜਿਹੜਾ ਸਾਨਾ ਪੂਰਾ ਇਤਿਹਾਸ ਆ।
ਹਾਂਜੀ, ਹਾਂਜੀ, ਹਾਂਜੀ।
ਮੇਨ ਉਹ ਪਤਾ ਲੱਗਣਾ ਜਿਹੜਾ ਲੋਕਲ ਬੰਦਾ ਹੁੰਦਾ।
ਹਾਂਜੀ, ਹਾਂਜੀ, ਹਾਂਜੀ।
ਤੇ ਗੁਰੂ ਮਹਾਰਾਜ ਦੀ ਕਿਰਪਾ ਹੈ ਵੀ ਤੁਸੀਂ ਮੈਨੂੰ ਮਿਲ ਪਏ, ਮਿਲਣ ਮਿਲਾਉਣ ਵਾਲਾ ਉਹੀ ਹੈ ਨਾ।
ਉਹ ਥੋੜ੍ਹੀ ਜਿਹੀ ਮਿਟ ਗਈ ਓਦਾਂ ਤੇ ਉਹ ਜੇ ਪਿਸ਼ਾਬ ਨਹੀਂ ਤੁਸੀਂ ਗੁਰੂ ਅਰਜਨ ਦੇਵ ਤੋਂ ਕਰਨੀ।
ਆ ਜਾਓ, ਤੁਸੀਂ ਬੇਰੀ ਸਾਹਿਬ ਦੇ ਲਾਗੇ ਆਉਂਦੇ ਆ ਤੇ ਇੱਥੇ ਤੁਹਾਨੂੰ ਪ੍ਰਸ਼ਾਦ ਦੀਆਂ, ਰੁਮਾਲਾ ਸਾਹਿਬ ਦੀਆਂ ਸਾਰੀਆਂ ਦੁਕਾਨਾਂ ਤੁਹਾਨੂੰ ਇੱਥੇ ਬਿਲਕੁਲ ਲਾਗੇ ਮਿਲ ਜਾਂਦੀਆਂ। ਇੱਥੋਂ ਤੁਸੀਂ ਸਾਰਾ ਸਮਾਨ ਲੈ ਸਕਦੇ ਆ ਨਾ।
ਹਾਂਜੀ।
ਰੁਮਾਲਾ ਸਾਹਿਬ ਦੀਆਂ ਮੇਨ ਦੁਕਾਨਾਂ ਦੋ ਆ ਇੱਥੇ, ਦੇਸੀ ਘੇ ਵਗੈਰਾ ਸਾਰਾ ਕੁਝ ਇੱਥੋਂ ਮਿਲ ਜਾਂਦਾ ਹੈ ਨਾ।
ਹਾਂਜੀ, ਹਾਂਜੀ।
ਤੇ ਜਦੋਂ ਜ਼ਿਆਦਾ ਸੰਗਤ ਹੁੰਦੀ ਆ, ਉਹਨਾਂ ਦੇ ਲਈ ਫਿਰ ਇੱਧਰ ਲਾਇਆ ਵਾ, ਘੁੰਮ ਘੁੰਮ ਕੇ ਆਉਂਦੇ ਸੰਗਤ। ਇਹ ਸੰਗਤ ਕਿਹੜੇ ਦਿਨ ਜ਼ਿਆਦਾ ਆਉਂਦੀ ਆ ਫਿਰ?
ਇਹ ਹੋਲੇ ਮਹੱਲੇ ਤੇ ਜ਼ਿਆਦਾ ਆਉਂਦੀ, ਰੱਖੜ ਪੁੰਨਿਆ ਤੇ ਆਉਂਦੀ ਆ।
ਹੋਲੇ ਮਹੱਲੇ। ਰੱਖੜ ਪੁੰਨਿਆ ਤੇ ਜ਼ਿਆਦਾ ਆਉਂਦੀ ਹੈ ਨਾ। ਬੇਰੀ ਸਾਹਿਬ ਦੀ ਬੇਰੀ, ਜਿੱਥੇ ਬਾਬਾ ਵਡਭਾਗ ਸਿੰਘ ਜੀ ਨੂੰ ਨਾਹਰ ਸਿੰਘ ਮਿਲਿਆ ਸੀ, ਇਹ ਹੈ ਜੀ ਉਹ ਬੇਰੀ। ਤੇ ਇਸੇ ਜਗ੍ਹਾ ਤੇ ਬਾਬਾ ਵਡਭਾਗ ਸਿੰਘ ਜੀ ਦੀ ਸਮਾਧ ਆ ਜੀ। ਤੇ ਇਸੇ ਜਗ੍ਹਾ ਤੇ ਬਾਬਾ ਜੀ ਦੇ ਮਾਤਾ ਜੀ ਦੀ ਸਮਾਧ ਵੀ ਹੈ ਤੇ ਬਾਬਾ ਜੀ ਦੀ ਭੈਣ ਜੀ ਦੀ ਸਮਾਧ ਵੀ ਇਸੇ ਜਗ੍ਹਾ ਤੇ ਹੈ। ਬੇਰੀ ਸਾਹਿਬ ਗੁਰਦੁਆਰਾ ਸਾਹਿਬ ਦਰਸ਼ਨ ਕਰਨ ਤੋਂ ਬਾਅਦ ਇਹਦੀ ਬੈਕ ਸਾਈਡ ਤੇ ਆ, ਕੰਧ ਦੀ ਬਿਲਕੁਲ ਬੈਕ ਸਾਈਡ ਤੇ ਹੈ ਜੀ ਬੇਰੀ ਸਾਹਿਬ। ਤੇ ਹੁਣ ਆਪਾਂ ਆ ਗਏ ਹਾਂ ਜੀ ਮੰਜੀ ਸਾਹਿਬ ਗੁਰਦੁਆਰਾ ਸਾਹਿਬ। ਤੇ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਤਪ ਸਥਾਨ ਗੁਰਦੁਆਰਾ ਮੰਜੀ ਸਾਹਿਬ ਜੀ ਨੂੰ ਮਾਨਤਾ ਪ੍ਰਾਪਤ ਹੈ। ਤੇ ਗੁਰੂ ਰੂਪੀ ਪਰਮ ਪਿਆਰੀ ਸਾਧ ਸੰਗਤ ਜੀਓ, ਇਹ ਜੀ ਮੰਜੀ ਸਾਹਿਬ ਗੁਰੂ ਮਹਾਰਾਜ ਦਾ ਪ੍ਰਕਾਸ਼ ਹੋਇਆ ਤੇ ਇੱਧਰਲੇ ਪਾਸੇ ਹੈਗੀਆਂ ਸਰਾਵਾਂ। ਬੇਰੀ ਸਾਹਿਬ ਦਰਸ਼ਨ ਕਰਨ ਤੋਂ ਬਾਅਦ ਹੁਣ ਆਪਾਂ ਆ ਗਏ ਆ ਜੀ ਮੰਜੀ ਸਾਹਿਬ, ਜਿੱਥੇ ਗੁਰੂ ਮਹਾਰਾਜ ਦਾ ਪ੍ਰਕਾਸ਼ ਹੋਇਆ ਹੈ। ਤੇ ਇਸ ਜਗ੍ਹਾ ਤੇ ਕਿਹਾ ਜਾਂਦਾ ਆ ਵੀ ਬਾਬਾ ਵਡਭਾਗ ਸਿੰਘ ਜੀ ਦਾ ਘਰ ਵੀ ਦੱਸਿਆ ਜਾਂਦਾ ਵੀ ਇਸ ਜਗ੍ਹਾ ਤੇ ਉਹ ਰਹਿੰਦੇ ਹੁੰਦੇ ਸੀਗੇ, ਇਸ ਜਗ੍ਹਾ ਤੇ ਉਹਨਾਂ ਦਾ ਘਰ ਹੁੰਦਾ ਸੀਗਾ। ਤੇ ਇਸੇ ਜਗ੍ਹਾ ਤੇ ਦੱਸਿਆ ਜਾਂਦਾ ਉਹਨਾਂ ਨੇ ਤਪ ਵੀ ਕੀਤਾ, ਤਪੱਸਿਆ ਸਥਾਨ ਵੀ ਉਹਨਾਂ ਦੇ ਇਸ ਜਗ੍ਹਾ ਤੇ। ਮੰਜੀ ਸਾਹਿਬ ਗੁਰਦੁਆਰਾ ਸਾਹਿਬ ਤੇ ਬੇਰੀ ਸਾਹਿਬ ਤੋਂ ਕੋਈ 1.5 ਕੁ ਕਿਲੋਮੀਟਰ ਦੀ ਦੂਰੀ ਤੇ ਧੌਲੀ ਧਾਰ ਆ। ਤੇ ਹੁਣ ਆਪਾਂ ਜਾ ਰਹੇ ਹਾਂ ਧੌਲੀ ਧਾਰ ਵਾਲੀ ਸਾਈਡ, ਜਿੱਥੇ ਨਾਹਰ ਸਿੰਘ ਨੂੰ ਬਾਬਾ ਵਡਭਾਗ ਸਿੰਘ ਜੀ ਨੇ ਆਦੇਸ਼ ਦਿੱਤਾ ਸੀ ਵੀ ਉਸ ਜਗ੍ਹਾ ਤੇ ਤੁਸੀਂ ਰਹਿਣਾ ਜਾ ਕੇ, ਤੇ ਜਿਹੜਿਆਂ ਨੂੰ ਵੀ ਕੋਈ ਬਾਹਰਲੀ ਕਸਰ ਕਹਿੰਦੇ ਹੁੰਦੀ ਆ, ਤੇ ਉਹ ਧੌਲੀ ਧਾਰ ਉੱਥੇ ਇੱਕ ਝਰਨਾ ਵਗਦਾ, ਉਹਦੇ ਥੱਲੇ ਨਹਾਉਣਾ ਪੈਂਦਾ ਉਹਨਾਂ ਨੂੰ ਜਾ ਕੇ। ਤੇ ਕੋਈ ਵੀ ਕਹਿੰਦੇ ਕੋਈ ਕਸ਼ਟ ਹੁੰਦਾ ਇਦਾਂ ਦਾ ਤੇ ਉਹ ਠੀਕ ਹੋ ਜਾਂਦਾ ਹੈ ਨਾ। ਤੇ ਜਿਹੜੀਆਂ ਜਿਹੜੀਆਂ ਸੰਗਤਾਂ ਨੂੰ ਇਸ ਸਥਾਨ ਦਾ ਪਤਾ ਸੀ, ਉਹ ਕਮੈਂਟ ਸੈਕਸ਼ਨ 'ਚ ਜ਼ਰੂਰ ਦੱਸਿਓ। ਤੇ ਜਿਨ੍ਹਾਂ ਨੇ ਆਪਣੀ ਵੀਡੀਓ ਦੇ ਜ਼ਰੀਏ ਇੱਥੇ ਦੇ ਦਰਸ਼ਨ ਕੀਤੇ ਆ ਜਾਂ ਕਰ ਰਹੇ ਆ, ਉਹ ਵੀ ਜ਼ਰੂਰ ਦੱਸਿਓ ਜੀ। ਤੇ ਵਿਊ ਜਿਹੜਾ ਇੱਥੇ ਦਾ ਬਹੁਤ ਸ਼ਾਨਦਾਰ ਆ ਜੀ। ਤੇ ਤੁਹਾਨੂੰ ਇਦਾਂ ਪ੍ਰਤੀਤ ਹੋਊਗਾ ਜਿੱਦਾਂ ਤੁਸੀਂ ਮਨਾਲੀ ਵਾਲੀ ਸਾਈਡ ਆ ਜਾਂਦੇ ਆ, ਉੱਚੇ ਉੱਚੇ ਪਹਾੜ ਆ, ਨਾਲ ਡੂੰਘੀਆਂ ਖੱਡਾਂ ਆ। ਹਾਂਜੀ, ਤੇ ਇਹ ਰੋਡ ਥਾਣੀ ਆਏ ਆ ਉੱਪਰ, ਉਹ ਦੇਖੋ, ਉਹ ਉੱਪਰ ਉੱਪਰ ਰੋਡ ਆ ਰਿਹਾ ਪਹਾੜ ਦੇ ਨਾਲ ਨਾਲ। ਤੇ ਇਹ ਆਪਾਂ ਥੱਲੇ ਆ ਗਏ ਖੱਡ ਦੇ ਵਿੱਚ ਤੇ ਹੁਣ ਆਪਾਂ ਜਾ ਰਹੇ ਹਾਂ ਧੌਲੀ ਧਾਰ। ਤੇ ਮੇਰਾ ਵੀਰ ਭਰਾ ਇਹ ਆਪਣੇ ਡੰਡੋਤ ਕਰਕੇ ਜਾ ਰਹੇ ਆ ਧੌਲੀ ਧਾਰ ਤੱਕ ਨਾ।
ਇਹ ਵੈਸੇ ਸੰਗਤ ਵਾਸਤੇ ਹੀ ਹੈ ਸਾਰੀ।
ਅੱਛਾ, ਸਾਰੀ ਸੰਗਤ ਵਾਸਤੇ। ਕਿਆ ਬਾਤ ਹੈ, ਕਿਆ ਬਾਤ ਹੈ। ਚਲੋ, ਤੇ ਜ਼ਿਆਦਾ ਆਪਾਂ ਨਹੀਂ ਬੁਲਾ ਸਕਦੇ, ਚਲੋ, ਕਿਉਂਕਿ ਡੰਡੋਤ ਕਰ ਰਹੇ ਆ ਨਾ, ਉਹ ਮਹਾਰਾਜ ਦਾ ਸਿਮਰਨ ਵੀ ਕਰਦੇ ਆ ਰਹੇ ਆ ਨਾ, ਤੇ ਇਸ ਕਰਕੇ। ਭਾਜੀ, ਹੋਰ ਸੰਗਤਾਂ ਵੀ ਡੰਡੋਤ ਕਰਕੇ ਆਉਂਦੀਆਂ? ਅੱਛਾ, ਅੱਛਾ। ਗੱਡੀ ਪਾਰਕ 'ਚ ਲਾਤੀ ਆ ਤੇ ਉਹ ਉੱਪਰੋਂ ਪਹਾੜਾਂ ਤੋਂ ਥੱਲੇ ਉਤਰੇ ਆ ਤੇ ਹੁਣ ਆਪਾਂ ਆ ਗਏ ਆ ਧੌਲੀ ਧਾਰ, ਜਿੱਥੇ ਸੰਗਤਾਂ ਸਾਰੀਆਂ ਉਹ ਜਿਹੜਾ ਧੌਲੀ ਧਾਰ ਆ, ਝਰਨਾ ਵਗਦਾ, ਉਹਦੇ ਥੱਲੇ ਇਸ਼ਨਾਨ ਕਰਦੀਆਂ ਆ ਤੇ ਜਿਨ੍ਹਾਂ ਨੂੰ ਵੀ ਕੋਈ ਬਾਹਰਲੀਆਂ ਕਸਰਾਂ ਹੁੰਦੀਆਂ, ਕਹਿੰਦੇ ਉਹ ਇੱਥੇ ਆ ਕੇ ਠੀਕ ਹੁੰਦੀਆਂ ਆ। ਤੇ ਆ ਜਾਓ, ਚੱਲਦੇ ਆ ਅੰਦਰ। ਔਰ ਜਿਹੜਾ ਇੱਥੇ ਇਸ਼ਨਾਨ ਕਰਨ ਦਾ ਟਾਈਮ ਆ, ਉਹ ਹੈਗਾ ਸਵੇਰੇ 5:30 ਤੋਂ ਲੈ ਕੇ ਸ਼ਾਮ 8:30 ਵਜੇ ਤੱਕ। ਤੇ ਸੰਗਤਾਂ ਕਾਫੀ ਆਈਆਂ ਦੂਰੋਂ ਦੂਰੋਂ ਇਸ਼ਨਾਨ ਕਰਨ ਦੇ ਲਈ ਤੇ ਕਾਫੀ ਫਰਕ ਪੈ ਗਿਆ। ਜਿੱਦਾਂ ਮੈਂ ਕਾਫੀ ਟਾਈਮ ਪਹਿਲਾਂ ਆਇਆ ਸੀਗਾ ਤੇ ਉਦੋਂ ਇੰਨਾ ਨਹੀਂ ਸੀ। ਆ ਸ਼ੈੱਡ ਪਈ ਹੋਈ ਨਾ, ਇਹ ਸ਼ੈੱਡ ਸ਼ਾਇਦ ਬਾਅਦ ਚ ਪਈ ਹੈ ਨਾ, ਤੇ ਕਾਫੀ ਡਿਵੈਲਪਮੈਂਟ ਹੋ ਗਈ ਆ। ਤੇ ਇਸ ਸਾਈਡ ਆ ਤੇ ਚੱਲਦੇ ਆ ਜੀ। ਤੇ ਇੱਧਰੋਂ ਜਿਹੜਾ ਪਹਾੜ ਦੇ ਉੱਪਰੋਂ ਰਸਤਾ ਆਉਂਦਾ, ਇਹ ਪੈਦਲ ਰਸਤਾ ਹੈ। ਜਦੋਂ ਆਪਾਂ ਬੇਰੀ ਸਾਹਿਬ ਤੋਂ ਆਉਂਦੇ ਆ ਜਾਂ ਮੰਜੀ ਸਾਹਿਬ ਤੋਂ ਆਉਂਦੇ ਆ ਨਾ, ਉੱਥੋਂ ਪੈਦਲ ਰਸਤਾ ਇਹ ਆਉਂਦਾ ਹੈ ਨਾ, ਤੇ ਗੱਡੀਆਂ ਰਾਹੀਂ ਉੱਪਰ ਦੀ ਆਉਂਦਾ ਆ। ਤੇ ਹੁਣ ਆਪਾਂ ਪਹੁੰਚ ਚੱਲੇ ਆ ਜੀ ਧੌਲੀ ਧਾਰ। ਆ ਜਾਓ, ਕਰਦੇ ਆ ਦਰਸ਼ਨ। ਤੇ ਕਾਫੀ ਡਿਵੈਲਪਮੈਂਟ ਹੋ ਗਈ ਇਸ ਜਗ੍ਹਾ ਦੇ ਉੱਤੇ ਨਾ। ਜਿੱਦਾਂ ਹੁਣ ਆਹ ਜਿਹੜੀਆਂ ਚੀਜ਼ਾਂ ਆ, ਪਹਿਲਾਂ ਆਹ ਨਹੀਂ ਸੀਗੀਆਂ, ਪਹਿਲਾਂ ਸਿੱਧਾ ਹੀ ਸੀਗਾ, ਆਉਂਦੇ ਸੀ, ਇਸ਼ਨਾਨ ਕਰਦੇ ਸੀ। ਪਰ ਹੁਣ ਕਾਫੀ ਆ ਜਿੱਦਾਂ ਦੋ ਤਿੰਨ ਰਸਤੇ ਬਣ ਗਏ ਨਾ, ਇੱਕ ਉੱਪਰ ਦੀ ਹੈ, ਦੋ ਉੱਪਰ ਦੀ ਆ ਰਹੇ, ਇੱਕ ਥੱਲੇ ਦੀ ਆ ਰਿਹਾ ਹੈ ਨਾ, ਵਿੱਚੋਂ ਵਿੱਚ। ਤੇ ਵੀਡੀਓ ਇੱਥੇ ਤੱਕ ਬਣਾਉਣ ਦਿੱਤੀ ਸੀ, ਅੱਗੇ ਵੀਡੀਓ ਬਣਾਉਣ ਦੀ ਇਜਾਜ਼ਤ ਨਹੀਂ ਹੈਗੀ। ਤੇ ਵੀਡੀਓ ਕਿੱਦਾਂ ਦੀ ਲੱਗੀ, ਕਮੈਂਟ ਸੈਕਸ਼ਨ 'ਚ ਜ਼ਰੂਰ ਦੱਸਿਓ, ਤੇ ਕਿਹੜੀਆਂ ਕਿਹੜੀਆਂ ਸੰਗਤਾਂ ਇਸ ਜਗ੍ਹਾ ਤੇ ਆਈਆਂ, ਉਹ ਵੀ ਜ਼ਰੂਰ ਦੱਸਿਓ। ਤੇ ਇਸ ਵੀਡੀਓ 'ਚ ਇੰਨਾ ਹੀ, ਤੇ ਮਿਲਦੇ ਆ ਇੱਕ ਨਵੀਂ ਵੀਡੀਓ ਦੇ ਨਾਲ, ਇੱਕ ਨਵੇਂ ਡੈਸਟੀਨੇਸ਼ਨ ਦੇ ਉੱਤੇ। ਤੇ ਤਦ ਤੱਕ ਦੇਖਦੇ ਰਹੋ ਆਪਣੇ ਵੀਰੇ ਦਾ ਚੈਨਲ Great Telecast।